ਜਿਹੜੀ ਕੋਠੀ ਆਪਾਂ ਵੀਡੀਓ 'ਚ ਅੱਜ ਲੈ ਕੇ ਪਹੁੰਚੇ ਹਾਂ ਜੀ, ਕੋਠੀ ਤਾਂ ਤੁਹਾਨੂੰ ਪਸੰਦ ਆਊਗੀ, ਕੋਠੀ ਦਾ ਕੰਮ ਵੀ ਤੁਹਾਨੂੰ ਪਸੰਦ ਆਊਗਾ, ਰੇਟ ਵੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗਾ। ਕੱਲੀ ਕੱਲੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 7380 ਪੂਰਾ 26173। ਜੇ ਤੁਹਾਡੇ ਕੋਲ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਤਾਂ ਇੱਕ ਵੀਡੀਓ ਪ੍ਰੋਪਰ ਵਧੀਆ ਪੂਰੀ 4 ਤੋਂ 5 ਮਿੰਟ ਦੀ ਤੇ ਸਾਰੀ ਜਾਣਕਾਰੀ ਆਪਣੇ WhatsApp number ਤੇ ਭੇਜ ਦਿਓ, ਫ੍ਰੀ ਦੇ ਵਿੱਚ ਆਪਾਂ ਐਡ ਲਾ ਦਾਂਗੇ ਜੀ। ਤੇ ਕੋਠੀ ਦੀ ਆਪਾਂ ਸਾਰੀ ਗੱਲਬਾਤ ਹੁਣ ਕਰਦੇ ਹਾਂ। ਨਵੀਂ ਕੋਠੀ ਹੈ ਜੀ। ਬਾਕੀ ਜੇ ਆਪਾਂ ਥਾਂ ਦੀ ਗੱਲ ਕਰੀਏ, 8 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। ਟੋਟਲ ਥਾਂ ਆਪਾਂ ਨੂੰ 8 ਮਰਲੇ ਦੇਖਣ ਨੂੰ ਮਿਲੂਗੀ। ਕੋਠੀ ਦਾ ਫਰੰਟ ਇੱਕ ਵਾਰੀ ਚੈੱਕ ਕਰੋ ਜੀ, ਉੱਪਰ ਦਾ ਪੋਰਸ਼ਨ ਵੀ ਤੁਸੀਂ ਦੇਖੋ ਜੀ, ਥੱਲੇ ਵੀ ਚੈੱਕ ਕਰੋ ਜੀ। ਬਾਕੀ ਕੋਠੀ ਦਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆਗਾ ਤੇ ਮੂਹਰੇ ਜਿੰਨਾ ਵਿਹੜਾ ਹੈਗਾ ਤੁਸੀਂ ਆਪ ਹੀ ਚੈੱਕ ਕਰ ਲਓ ਜੀ। ਬਹੁਤ ਵਧੀਆ ਆਪਾਂ ਨੂੰ ਕੋਠੀ ਦੇਖਣ ਨੂੰ ਮਿਲੂਗੀ। ਸਾਰਾ ਜਿਹੜਾ ਵਿਹੜਾ ਹੈਗਾ ਜਾਂ ਅੰਦਰੋਂ ਗੱਲ ਕਰੀਏ, ਸਾਰਾ ਆਪਾਂ ਨੂੰ ਪੱਕਾ ਮਿਲੂਗਾ ਜੀ। ਤੇ ਗੱਲਬਾਤ ਆਪਾਂ ਸਾਰੀ ਕਰ ਹੀ ਰਹੇ ਹਾਂ, ਵੀਡੀਓ ਤੁਹਾਨੂੰ ਕੱਲੀ ਕੱਲੀ ਦੇਖਣ ਨੂੰ ਮਿਲ ਹੀ ਰਹੀ ਹੈ ਜੀ ਹਰ ਚੀਜ਼ ਦੀ। ਅੰਦਰ ਬਾਹਰ ਦਾ ਸਾਰਾ ਕੁਝ ਇਹਨਾਂ ਨੇ ਦਿਖਾਇਆ। ਬਾਕੀ ਆਪਾਂ ਅੰਦਰ ਪਹੁੰਚ ਗਏ ਜੀ, ਲੋਬੀ 'ਚ ਖੜੇ ਹਾਂ, ਤੁਸੀਂ ਚੈੱਕ ਕਰ ਲਓ। ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲੂਗੀ ਤੇ ਅਟੈਚ ਆਪਾਂ ਨੂੰ ਇੱਕ ਡਰਾਇੰਗ ਏਰੀਆ ਮਿਲ ਜੂਗਾ ਲੋਬੀ ਦੇ ਨਾਲ ਹੀ, ਓਪਨ ਗੇਟ ਦੇ ਨਾਲ ਅਟੈਚ ਹੈ ਜੀ। ਬਾਕੀ ਰੰਗ ਦਾ ਕੰਮ ਅੰਦਰੋਂ ਬਾਹਰੋਂ ਸਾਰਾ ਮਾਲਕ ਨੇ ਕੰਪਲੀਟ ਕਰਵਾਇਆ ਹੋਇਆ, ਲਾਈਟਿੰਗ ਦਾ ਸਾਰਾ ਕੰਮ ਕਰਵਾਇਆ ਹੋਇਆ। ਬਾਕੀ ਜੇ ਆਪਾਂ ਕਮਰਿਆਂ ਦੀ ਗੱਲ ਕਰੀਏ, ਵਧੀਆ ਆਪਾਂ ਨੂੰ ਖੁੱਲੇ ਡੁੱਲੇ ਕਮਰੇ ਦੇਖਣ ਨੂੰ ਮਿਲ ਜਾਣਗੇ। ਬਾਕੀ ਤੁਸੀਂ ਇੱਕ ਵਾਰੀ ਵੀਡੀਓ ਨੂੰ ਚੈੱਕ ਵੀ ਕਰੋ ਜੀ, ਕਮਰਾ ਤੁਸੀਂ ਦੇਖ ਵੀ ਰਹੇ ਹੋ। ਅੰਦਰ ਆਪਾਂ ਨੂੰ ਲੋਬੀ ਨਾਲ ਅਟੈਚ ਇੱਕ ਬਾਥਰੂਮ ਵੀ ਦੇਖਣ ਨੂੰ ਮਿਲੂਗਾ। ਕੰਮ ਬਾਥਰੂਮ ਦਾ ਸਾਰਾ ਮਾਲਕ ਨੇ ਵਧੀਆ ਕਰਵਾ ਰੱਖਿਆਗਾ, ਟੂਟੀਆਂ ਦਾ, ਜੋੜੀਆਂ ਦਾ, ਲਾਈਟਿੰਗ ਦਾ ਕੰਮ ਤੇ ਹਰ ਇੱਕ ਕੰਮ। ਬਾਕੀ ਕਮਰੇ ਵਧੀਆ ਬਣੇ ਹੋਏ ਨੇ, ਉੱਤੇ ਜਾਣ ਵਾਸਤੇ ਪੌੜੀਆਂ ਮਿਲ ਜਾਣਗੀਆਂ। ਲੋਬੀ ਆਪਾਂ ਨੂੰ ਖੁੱਲੀ ਡੁੱਲੀ ਦੇਖਣ ਨੂੰ ਮਿਲੂਗੀ। ਬਾਕੀ ਰਸੋਈ ਦੀ ਗੱਲ ਕਰੀਏ, ਵਧੀਆ ਆਪਾਂ ਨੂੰ ਇੱਕ ਰਸੋਈ ਦੇਖਣ ਨੂੰ ਮਿਲੂਗੀ। ਗੱਲਬਾਤ ਆਪਾਂ ਸਾਰੀ ਤੁਹਾਨੂੰ ਦੱਸ ਵੀ ਰਹੇ ਹਾਂ ਜੀ ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਦਿਖਾ ਵੀ ਰਹੇ ਹਾਂ। ਕੋਈ ਵੀ ਕੋਨਾ ਆਪਾਂ ਨਹੀਂ ਛੱਡਦੇ, ਸਾਰਾ ਕੁਝ ਕੋਠੀ ਦਾ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਜੇ ਤੁਸੀਂ ਲੱਭ ਰਹੇ ਹੋ ਜੀ ਜਮਾ ਸਸਤੇ ਘਰ ਤੇ ਕੋਠੀਆਂ, ਤਾਂ ਆਪਾਂ ਇੱਕ ਸਪੈਸ਼ਲ ਵੀਡੀਓ ਆਪਣੀ ਚੈਨਲ ਤੇ ਪਾਈ ਹੋਈ ਹੈ, ਸਕਰੀਨ ਤੇ ਤੁਹਾਨੂੰ ਫੋਟੋ ਮਿਲ ਗਈ ਹੋਊਗੀ, ਇਹ ਤੁਸੀਂ ਵੀਡੀਓ ਚੈੱਕ ਕਰ ਲਿਓ। ਇਸ ਵੀਡੀਓ 'ਚ ਘੱਟੋ ਘੱਟ 10 ਕੋਠੀਆਂ ਪਾਈਆਂ ਹੋਈਆਂ ਸੀ। ਕਿਸੇ ਦਾ ਰੇਟ 3 ਲੱਖ, ਕਿਸੇ ਦਾ 4, ਕਿਸੇ ਦਾ 5, ਕਿਸੇ ਦਾ 6, ਕਿਸੇ ਦਾ 7, ਇੰਨੇ ਇੰਨੇ ਰੇਟ ਘੱਟ ਤੁਹਾਨੂੰ ਮਿਲਣਗੇ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਵਾਰੀ ਵੀਡੀਓ ਚੈੱਕ ਜ਼ਰੂਰ ਕਰਿਓ। ਬਾਕੀ ਆਪਾਂ ਥੱਲੇ ਵੀ ਲਿੰਕ ਦੇਤਾ ਸੀ ਉਸ ਵੀਡੀਓ ਦਾ, ਲਿੰਕ ਤੇ ਵੀ ਕਲਿੱਕ ਕਰ ਸਕਦੇ ਹੋ ਜਾਂ ਸਿੱਧਾ ਜਾਣਾ ਤਾਂ ਸਿੱਧੀ ਤੁਸੀਂ ਵੀਡੀਓ ਦੇਖ ਲਿਓ ਜੀ, 3-4 ਦਿਨ ਪਹਿਲਾਂ ਪਾਈ ਸੀ, ਚੈੱਕ ਇੱਕ ਵਾਰੀ ਜ਼ਰੂਰ ਕਰਿਓ। ਤੇ ਵਧੀਆ ਕੋਠੀ ਹੈ ਜੀ, 8 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਆ ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆਈ ਹੈ ਜੀ, ਤਾਂ ਆਪਣੀ ਵੀਡੀਓ ਨੂੰ ਨਾਲ ਦੀ ਨਾਲ ਲਾਈਕ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਤੁਹਾਨੂੰ ਮਿਲ ਗਿਆ ਹੋਊਗਾ, ਜ਼ਰੂਰ ਉਹਨੂੰ ਦੱਬ ਦਿਓ ਜੀ। ਤੇ ਗੱਲਬਾਤ ਆਪਾਂ ਉੱਪਰ ਦੀ ਕਰੀਏ ਤਾਂ ਉੱਪਰ ਆਪਾਂ ਚੱਲਦੇ ਹਾਂ ਜੀ। ਪੌੜੀਆਂ ਵਧੀਆ ਬਣੀਆਂ ਹੋਈਆਂ ਨੇ। ਉੱਪਰ ਦੀ ਗੱਲ ਕਰੀਏ ਤਾਂ ਉੱਪਰ ਵੀ ਮਾਲਕ ਨੇ ਵਧੀਆ ਸਾਰਾ ਛੱਤਿਆ ਹੋਇਆ, ਵਧੀਆ ਬਣਾ ਰੱਖਿਆਗਾ। ਉੱਪਰ ਆਪਾਂ ਨੂੰ ਇੱਕ ਬਾਥਰੂਮ ਦੇਖਣ ਨੂੰ ਮਿਲੂਗਾ ਜੀ। ਬਾਕੀ ਕਮਰੇ ਵੀ ਬਣੇ ਹੋਏ ਨੇ, ਤੁਹਾਨੂੰ ਵੀਡੀਓ 'ਚ ਦੇਖ ਵੀ ਰਿਹਾ ਜੀ ਸਾਰਾ ਕੁਛ ਹੀ। ਤੇ ਕੋਠੀ ਦਾ ਕੰਮ ਥੱਲੇ ਵੀ ਸਾਰਾ ਮਾਲਕ ਨੇ ਕੰਪਲੀਟ ਕਰਵਾਇਆ ਹੋਇਆ ਤੇ ਉੱਪਰ ਦਾ ਵੀ ਸਾਰਾ ਕੰਪਲੀਟ ਕਰਵਾਇਆ ਹੋਇਆ।
ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤੀ ਸੀਗੀ, 8 ਮਰਲੇ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ ਜੀ। ਤੇ ਕੋਠੀ ਦੀ ਡਿਮਾਂਡ ਦੀ ਆਪਾਂ ਗੱਲ ਕਰੀਏ ਜੀ ਤਾਂ ਮਾਲਕ ਨੇ 32 ਲੱਖ ਰੁਪਇਆ ਡਿਮਾਂਡ ਕੀਤੀ ਹੈ। ਬਾਕੀ ਇਹ ਜਿਹੜੀ ਡਿਮਾਂਡ ਤੁਹਾਨੂੰ ਦੱਸੀ ਹੈ ਜੀ, ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਨੇ ਕਿਹਾ ਹੈਗਾ ਮੌਕੇ ਤੇ ਰੇਟ ਕੀਤਾ ਜਾਊਗਾ। ਬਾਕੀ ਆਪਾਂ ਉੱਪਰ ਦੀ ਗੱਲ ਕਰੀਏ, ਦੋ ਕਮਰੇ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ। ਕਮਰਿਆਂ ਦੇ ਮੂਹਰੇ ਆਪਾਂ ਨੂੰ ਇੱਕ ਛੱਤਿਆ ਹੋਇਆ ਜਿਵੇਂ ਕਿ ਪੋਰਚ ਵਾਂਗੂ ਆਪਾਂ ਨੂੰ ਮਿਲੂਗਾ ਜੀ, ਤੇ ਛੱਤ ਕਾਫੀ ਆਪਾਂ ਨੂੰ ਡਬਲ ਦੇਖਣ ਨੂੰ ਮਿਲ ਜੂਗੀ। ਬਾਕੀ ਆਸੇ-ਪਾਸੇ ਦੀ ਗੱਲ ਕਰੀਏ, ਮਾਹੌਲ ਪੂਰਾ ਵਧੀਆ ਤੇ ਉੱਪਰ ਦਾ ਡਿਜ਼ਾਈਨ ਵੀ ਤੁਸੀਂ ਚੈੱਕ ਕਰੋ ਜੀ, ਉੱਪਰੋਂ ਵੀ ਡਿਜ਼ਾਈਨ ਪੂਰਾ ਵਧੀਆ ਗਾ। ਥੱਲੇ ਸਾਰਾ ਕੁਝ ਤੁਸੀਂ ਚੈੱਕ ਕਰ ਹੀ ਲਿਆ ਸੀਗਾ ਤੇ ਵੀਡੀਓ 'ਚ ਕੱਲੀ ਕੱਲੀ ਚੀਜ਼ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਆਸੇ-ਪਾਸੇ ਦੀ ਲੋਕੇਸ਼ਨ ਚੈੱਕ ਕਰ ਲਓ, ਕੱਲੀ ਕੱਲੀ ਚੀਜ਼ ਤੁਹਾਨੂੰ ਵੀਡੀਓ 'ਚ ਦੇਖਣ ਨੂੰ ਮਿਲ ਹੀ ਗਈ ਸੀ। ਤੇ ਵੀਡੀਓ ਪਸੰਦ ਤੁਹਾਨੂੰ ਆ ਰਹੀ ਹੈ ਜੀ, ਜਰੂਰ ਲਾਈਕ ਕਰ ਦਿਓ। ਜੇ ਕੋਈ ਬੰਦਾ ਜਾ ਕੇ ਦੇਖਣਾ ਚਾਹੁੰਦਾ ਹੈ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਜਿਹਨੂੰ ਵੀ ਕੋਠੀ ਇਹ ਪਸੰਦ ਆਉਂਦੀ ਹੈ ਜੀ, ਕੋਈ ਜਾ ਕੇ ਦੇਖਣ ਦਾ ਹੋਵੇ ਜੀ ਚਾਹਵਾਨ, ਤਾਂ ਤੁਹਾਨੂੰ ਵੀਡੀਓ 'ਚ ਹੀ ਲੋਕੇਸ਼ਨ ਵੀ ਪਤਾ ਲੱਗ ਜੂ, ਮਾਲਕ ਦਾ ਮੋਬਾਈਲ ਨੰਬਰ ਵੀ, ਸਾਰਾ ਕੁਛ ਹੀ। ਤੇ ਇੱਕ ਵਾਰੀ ਤੁਸੀਂ ਪਹਿਲਾਂ ਵੀਡੀਓ ਨੂੰ ਚੈੱਕ ਕਰੋ ਜੀ। ਤੇ ਜਮਾਂ ਉੱਪਰ ਆਪਾਂ ਹੁਣ ਪਹੁੰਚ ਗਏ ਜੀ। ਪਹਿਲਾਂ ਤਾਂ ਆਪਾਂ ਥੱਲੜੀ ਛੱਤ ਤੇ ਖੜੇ ਸੀਗੇ, ਹੁਣ ਆਪਾਂ ਜਮਾਂ ਅਖੀਰਲੀ ਛੱਤ ਤੇ ਪਹੁੰਚ ਗਏ, ਜਿੱਥੇ ਸਾਹਮਣੇ ਡਿਜ਼ਾਈਨ ਜਿਹਾ ਉੱਤੇ ਬਣਿਆ ਹੋਇਆ ਸੀਗਾ। ਉੱਪਰ ਤੁਸੀਂ ਚੈੱਕ ਕਰੋ ਜੀ ਇੱਕ ਵਾਰੀ। ਕੋਠੀ ਦਾ ਕੰਮ ਮਾਲਕ ਨੇ A to Z ਕਰਵਾਇਆ ਹੋਇਆ ਸੀ। ਆਪਾਂ ਨੂੰ ਕੋਠੀ ਨੂੰ ਖਰੀਦਣ ਤੋਂ ਬਾਅਦ 1 ਰੁਪਿਆ ਕੋਠੀ ਤੇ ਲਾਉਣ ਦੀ ਲੋੜ ਹੈ ਨਹੀਂ। ਮੌਕੇ ਦਾ ਸਾਰਾ ਕੰਮ ਮਾਲਕ ਨੇ ਵਧੀਆ ਕਰਵਾਇਆ ਹੋਇਆ, ਸਾਰਾ ਰੰਗ ਦਾ, ਅੰਦਰ ਦਾ, ਬਾਹਰ ਦਾ, ਫਰਸ਼ ਦਾ, ਹਰ ਇੱਕ ਕੰਮ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਜੀ ਤਾਂ ਇਹਨਾਂ ਦੇ ਪਿੰਡ ਦਾ ਨਾਮ ਹੈਗਾ ਜੀ ਸੋਚਣੀਆਂ। ਸੋਚਣੀਆਂ ਇਹਨਾਂ ਦੇ ਪਿੰਡ ਦਾ ਨਾਮ ਹੈ। ਤੇ ਨੀਅਰ ਜਿਹੜਾ ਪੋਸਟ ਆਫਿਸ ਲੱਗਦਾ ਜੀ, ਇਹਨਾਂ ਦੇ ਪੋਸਟ ਆਫਿਸ ਦਾ ਜਿਹੜਾ ਨਾਮ ਹੈਗਾ ਉਹ ਹੈ ਜੀ ਨੁਸੇਰਾ ਮੱਝਾ ਸਿੰਘ। ਗੁਰਦਾਸਪੁਰ ਏਰੀਆ 'ਚ ਇਹ ਲੋਕੇਸ਼ਨ ਪੈ ਜਾਂਦੀ ਆ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ, ਜਾ ਕੇ ਦੇਖ ਲਿਓ। ਜਾਣ ਤੋਂ ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰ ਲਿਓ ਜੀ। ਦੋ ਨੰਬਰ ਮਾਲਕ ਨੇ ਕਨਫਰਮ ਕਰਵਾਏ ਨੇ, ਦੂਜਾ ਨੰਬਰ ਤੇ ਪਹਿਲਾ ਨੰਬਰ ਤੁਹਾਨੂੰ ਦੋਵੇਂ ਦੱਸਦਾ ਮੈਂ, 83608 ਤੇ 66395। ਦੂਜਾ ਨੰਬਰ ਹੈ ਜੀ 99686 ਤੇ 99451। ਦੋਵੇਂ ਨੰਬਰਾਂ ਤੋਂ ਕਿਸੇ ਵੀ ਨੰਬਰ ਤੇ ਫੋਨ ਤੁਸੀਂ ਲਾਉਣਾ ਸੀ, ਲਾ ਸਕਦੇ ਹੋ। ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੋਈ ਵੀ ਗੱਲ ਕਰ ਸਕਦੇ ਹੋ ਜੀ। ਕੋਠੀ ਬਾਰੇ ਕੋਈ ਗੱਲ ਕਰਨੀ ਹੈ, ਰੇਟ ਬਾਰੇ ਗੱਲ ਕਰਨੀ ਹੈ, ਜਗ੍ਹਾ ਬਾਰੇ ਗੱਲ ਕਰਨੀ ਹੈ, ਸਾਰਾ ਕੁਝ ਤੁਸੀਂ ਮਾਲਕ ਨੂੰ ਫੋਨ ਕਰਕੇ ਇੱਕ ਵਾਰੀ ਪੁੱਛ ਲਿਓ। ਜਦੋਂ ਸਾਰੀ ਗੱਲਬਾਤ ਹੋ ਗਈ, ਉਹ ਤੋਂ ਬਾਅਦ ਤੁਸੀਂ ਜਾਇਓ ਜੀ, ਕੋਠੀ ਨੂੰ ਦੇਖਿਓ। ਜਾਣ ਤੋਂ ਬਾਅਦ ਤੁਹਾਨੂੰ ਕੋਠੀ ਪਸੰਦ ਆ ਜੇ ਤਾਂ ਮਾਲਕ ਨਾਲ ਬਹਿ ਕੇ ਰੇਟ ਮੁਕਾ ਲਿਓ ਜੀ। ਰੇਟ ਮੁਕਾਉਣ ਤੋਂ ਬਾਅਦ ਕੋਠੀ ਦੀ ਡੀਲ ਕਰ ਲਿਓ ਜੀ। ਤੇ ਵਧੀਆ ਕੋਠੀ ਲੱਗੀ ਹੈ ਜੀ, ਪਸੰਦ ਆਈ ਆ, ਲਾਈਕ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਵੱਧ ਤੋਂ ਵੱਧ ਸਪੋਰਟ ਕਰਿਓ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ।
ਤੇ ਗੁਰਦਾਸਪੁਰ ਏਰੀਆ 'ਚੋਂ ਕਾਫੀ ਡਿਮਾਂਡ ਆਈ ਸੀਗੀ। ਤੁਹਾਡੇ ਬਹੁਤ ਸਾਰੇ ਕਮੈਂਟ ਚੈੱਕ ਕੀਤੇ ਸੀਗੇ ਅਸੀਂ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਵੀਡੀਓ ਲੈ ਕੇ ਪਹੁੰਚੇ ਹਾਂ। ਵੀਡੀਓ ਵਧੀਆ ਲੱਗੀ ਹੋਵੇ ਤਾਂ ਜਰੂਰ ਸ਼ੇਅਰ ਵੀ ਕਰ ਦਿਓ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਜਿੰਨੇ ਵੀ ਤੁਸੀਂ ਪਹੁੰਚੇ ਹੋ ਜੀ ਚੈਨਲ ਤੇ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਇੱਕ 4 ਤੋਂ 5 ਮਿੰਟ ਦੀ ਪੂਰੀ ਵਧੀਆ ਵੀਡੀਓ ਬਣਾ ਕੇ ਭੇਜ ਦਿਓ ਤੇ ਜਾਣਕਾਰੀ ਸਾਰੀ ਤੇ ਕੁਝ ਕੁ ਫੋਟੋਆਂ ਜੀ। ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਸੀ 7380 ਪੂਰਾ 26173। ਫਰੀ 'ਚ ਆਪਾਂ ਐਡ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਆਪਣਾ ਕੁਝ ਨਹੀਂ ਹੁੰਦਾ ਜੀ। ਬਸ ਵੀਡੀਓ ਬਣਾ ਕੇ ਵਧੀਆ ਭੇਜਿਆ ਕਰੋ। ਕੋਈ ਜ਼ਰੂਰੀ ਨਹੀਂ ਹੈਗਾ ਜੀ 4 ਤੋਂ 5 ਮਿੰਟ ਦੀ ਹੋਵੇ। ਜੇ ਵੱਡੀ ਕੋਠੀ ਹੈ ਤਾਂ 4 ਤੋਂ 5 ਤੋਂ 6 ਤੋਂ ਕਿੰਨੀ ਵੀ ਲੰਮੀ ਹੋ ਜੇ ਜੀ, ਚਾਹੇ 10 ਮਿੰਟ ਦੀ ਹੋ ਜੇ, ਚਾਹੇ 12 ਮਿੰਟ ਦੀ, ਘੱਟ ਤੋਂ ਘੱਟ ਜਿਹੜੀ ਹੈਗੀ ਹੈ ਜੀ ਉਹ 4 ਤੋਂ 5 ਮਿੰਟ ਦੀ ਤਾਂ ਹੋਵੇ ਹੀ ਹੋਵੇ ਜੀ। ਤੇ ਹਰ ਰੋਜ਼ ਜੇ ਤੁਸੀਂ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ ਜੀ, ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਜੇ ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਘਰ ਕੋਠੀ ਮਕਾਨ ਦੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਜੀ, Subscribe ਕਰ ਦਿਓ। ਇੱਕ ਵਾਰੀ ਚੈੱਕ ਕਰ ਲਓ, ਜਿਹਨੇ Subscribe ਨਹੀਂ ਕੀਤਾ ਜਰੂਰ ਕਰ ਦਿਓ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।